ਸੋ ਮੇਲੇ ਦੀ ਰੌਣਕ ਵੱਧਦੀ ਜਾਏਗੀ। ਔਰ ਔਰ ਸਾਡੇ ਇਸ ਮੇਲੇ ਦੀ ਸ਼ਾਨ ਨੂੰ ਵਧਾਉਣ ਦੇ ਲਈ ਰੁੱਖਾਂ ਦੇ ਰਾਖੇ ਟੀਮ ਪਹੁੰਚ ਚੁੱਕੀ ਹੈ ਜੀ, ਜਿਨ੍ਹਾਂ ਦੇ ਵੱਲੋਂ ਰੁੱਖਾਂ ਨੂੰ ਬਚਾਉਣ ਦੇ ਲਈ ਵੱਡੇ ਵੱਡੇ ਉਦਮ ਕੀਤੇ ਜਾਂਦੇ ਹੈ। ਸੋ ਸਾਡੀ ਉਹ ਟੀਮ ਸਾਨੂੰ ਬਹੁਤ ਸਹਿਯੋਗ ਦੇ ਰਹੀ ਹੈ ਜਦੋਂ ਵੀ ਅਸੀਂ ਕਿਸਾਨ ਮੇਲੇ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਸੋ ਇਸ ਮੇਲੇ ਦੇ ਬਾਬਤ ਉਦੋਂ ਤੋਂ ਰੁੱਖਾਂ ਦੇ ਰਾਖੇ ਟੀਮ ਸਾਡੇ ਨਾਲ ਜੁੜੀ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਰੁੱਖਾਂ ਦੇ ਰਾਖੇ ਟੀਮ ਦੇ, ਸੋ ਜਿਨ੍ਹਾਂ ਦੇ ਵੱਲੋਂ ਬੜਾ ਉਦਮ ਕੀਤਾ ਜਾਂਦਾ ਹੈ ਕਿ ਸਾਡੇ ਜਿੰਨੀ ਵੀ ਗਰੀਨਰੀ ਹੈ, ਜਿੰਨੇ ਵੀ ਸਾਡੇ ਰੁੱਖ ਨੇ, ਉਹਨਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਇਹਨਾਂ ਨੇ ਆਪਣੇ ਸਿਰ ਤੇ ਚੁੱਕਿਆ ਹੋਇਆ ਹੈ। ਸੋ ਇਹੋ ਜਿਹੀ ਟੀਮ, ਇਹੋ ਜਿਹੇ ਨੌਜਵਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੋ ਸਾਡੀ ਧਰਤੀ ਨੂੰ ਹਰਿਆਵਲੀ ਬਣਾਉਣ ਦੇ ਲਈ, ਹਰਿਆ ਭਰਿਆ ਬਣਾਉਣ ਦੇ ਲਈ ਵੱਡੇ ਕਦਮ ਚੁੱਕੇ ਨੇ। ਸੋ ਅੱਜ ਦੇ ਇਸ ਮੇਲੇ ਦੀ ਸ਼ੁਰੂਆਤ ਸੋ ਹੋਏਗੀ ਥੋੜੇ ਟਾਈਮ ਤੱਕ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤ ਹੋਣਗੀਆਂ। ਸੋ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗਾ ਜਿਸ ਨੇ ਇਹ ਸੋਹਣਾ ਕਾਜ ਰਚਾਇਆ ਕਿ ਵਾਹਿਗੁਰੂ ਮੇਰੇ ਕਾਜ ਰਚਾਇਆ, ਵਾਹਿਗੁਰੂ ਮਿਹਰ ਕਰਾਈ, ਵਾਹਿਗੁਰੂ ਮੇਰੇ ਕਾਜ ਰਚਾਇਆ, ਵਾਹਿਗੁਰੂ ਮਿਹਰ ਕਰਾਈ, ਵਾਹਿਗੁਰੂ ਮੇਰੇ ਸਮਾਂ ਬੰਨਿਆ, ਇਹ ਉਸ ਦੀ ਵਡਿਆਈ। ਕਣ ਕਣ ਦੇ ਵਿੱਚ ਵਾਸਾ ਉਸਦਾ, ਕਣ ਕਣ ਦੇ ਵਿੱਚ ਵਾਸਾ ਉਸਦਾ, ਉਹਦੀ ਸਿਫਤ ਕਰੇ ਨਾ ਜਾਈ, ਖਹਿਰਾ ਝੁਕਦਾ ਉਹਦੇ ਦਰ ਤੇ, ਹੋਰ ਕਿਤੇ ਨਾ ਜਾਈ। ਲੱਖ ਸ਼ੁਕਰਾਨਾ ਵਾਹਿਗੁਰੂ ਜੀ ਦਾ ਜਿਹਨੇ ਕਿਸਾਨ ਮੇਲੇ 'ਚ ਰੌਣਕ ਲਾਈ, ਜਿਹਨੇ ਕਿਸਾਨ ਮੇਲੇ 'ਚ ਰੌਣਕ ਲਾਈ। ਸੋ ਉਸ ਵਾਹਿਗੁਰੂ ਦਾ, ਪਰਵਰਦਿਗਾਰ ਦਾ, ਨਿਰਾਕਾਰ ਦਾ, ਅਕਾਲ ਪੁਰਖ ਦਾ, ਸੋ ਪਰਮ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਜਿਨ੍ਹਾਂ ਨੇ ਰੱਬੀ ਰੂਹਾਂ ਸੋ ਇਸ ਮੇਲੇ ਦੇ ਵਿੱਚ ਭੇਜੀਆਂ ਨੇ। ਸੋ ਜਿੰਨੇ ਵੀ ਸਾਡੇ ਭੈਣ ਭਰਾ ਪਹੁੰਚੇ ਨੇ, ਜਿੰਨੇ ਵੀ ਕਿਸਾਨ ਵੀਰ, ਜਿੰਨੇ ਵੀ ਕਿਸਾਨ ਭੈਣਾਂ ਔਰ ਜਿੰਨਾ ਵੀ ਸਾਡਾ ਪੁਲਿਸ ਪ੍ਰਸ਼ਾਸਨ ਸੋ ਇਸ ਮੇਲੇ ਨੂੰ ਨੇਪਰੇ ਚਾੜ੍ਹਨ ਦੇ ਲਈ, ਇਸ ਮੇਲੇ ਦੇ ਪ੍ਰਬੰਧ ਨੂੰ ਵਧੀਆ ਕੀਤਾ, ਸਪੈਸ਼ਲ ਧੰਨਵਾਦ ਹੈ ਜੀ ਸਾਡੇ ਪੰਜਾਬ ਪੁਲਿਸ ਦਾ, ਪੁਲਿਸ ਪ੍ਰਸ਼ਾਸਨ ਦਾ, ਸੋ ਜਿਨ੍ਹਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਜਾ ਰਿਹਾ ਹੈ ਸੋ ਕਿਸਾਨ ਮੇਲੇ ਦੀ ਇਸ ਪੂਰੀ ਟੀਮ ਨੂੰ। ਸੋ ਇੱਕ ਵਾਰੀ ਫੇਰ ਕਿਸਾਨ ਮੇਲੇ ਦੀ ਟੀਮ ਵੱਲੋਂ ਆਏ ਹੋਏ ਹਰ ਇੱਕ ਮਹਿਮਾਨ ਨੂੰ ਜੀ ਆਇਆਂ ਕਹਿੰਦਾ ਜੀ, welcome ਕਰਦਾ ਜੀ ਸੋਹਣੀ ਮਹਿਫਲ ਦੇ ਵਿੱਚ। ਔਰ ਅੱਜ ਦੇ ਇਹ ਸੋਹਣੇ ਮਹਿਫਲ ਕਹੀਏ, ਅਸੀਂ ਵੱਡਾ ਮੇਲਾ ਵੀ ਕਹੀਏ, ਸੋ ਇੱਕ ਵੱਡਾ ਇਕੱਠ ਵੀ ਕਹੀਏ, ਤਾਂ ਸਾਰੇ ਹੀ ਇਸ ਇਕੱਠ ਦਾ, ਇਸ ਮੇਲੇ ਦਾ, ਇਸ ਮਹਿਫਲ ਦਾ ਹਿੱਸਾ ਨੇ। ਸੋ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਸੋ ਇੱਥੇ ਜਿੰਨੀਆਂ ਵੀ ਵੱਡੀਆਂ ਫਰਮਾਂ ਪਹੁੰਚੀਆਂ ਨੇ, ਜਿੰਨੀਆਂ ਵੀ ਛੋਟੀਆਂ ਫਰਮਾਂ ਪਹੁੰਚੀਆਂ ਨੇ, ਹਰ ਇੱਕ ਫਰਮ ਨੂੰ, ਹਰ ਇੱਕ ਕੰਪਨੀ ਨੂੰ ਜੋ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਦੇ ਲਈ ਪਹੁੰਚੀ ਹੈ। ਸੋ ਹਰ ਇੱਕ ਸਟਾਲ ਜਿਸ ਵੀ ਕੰਪਨੀ ਦੇ ਵੱਲੋਂ ਕੀਤੀ ਗਈ ਹੈ, ਹਰ ਇੱਕ ਕੰਪਨੀ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਭਰਵੇਂ ਹੁੰਗਾਰੇ ਤੇ ਇੱਥੇ ਪਹੁੰਚੇ ਹੋ, ਇਸ ਮੇਲੇ ਦੀ ਰੌਣਕ ਨੂੰ ਵਧਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਔਰ ਨਾਲ ਹੀ ਧੰਨਵਾਦ ਕਰਾਂਗਾ ਸਾਰੇ ਹੀ ਕਿਸਾਨ ਵੀਰਾਂ ਦਾ।